ਉੱਠ ਕੇ ਨਾ ਤੇ ਆਪਣਾ ਕੰਮ ਕਰ। ਵਿਚੋਲਣ ਨੂੰ ਵੀ ਕੀਤਾ ਵਾ ਫੋਨ, ਆਉਣ ਲੱਗੀ ਆ ਉਹ ਵੀ। ਤੇ ਮੈਂ ਬਾਹਰ ਲੱਗੀ ਪਿਆ ਨਾ, ਚਾਹ ਘੁੱਟ ਬਣਾ ਕੇ ਤੇ ਲਿਆ ਉੱਥੇ।
ਵਿਚੋਲਣ ਆਉਣ ਲੱਗੀ, ਵਿਚੋਲਣ ਕੀ ਕਰ ਲੂਗੀ ਮੈਨੂੰ?
ਤੈਨੂੰ ਲਾਸਟ ਵਾਰੀ ਮੈਂ ਕਹਿਣ ਲੱਗੀ ਆ ਕਿ ਜਾਣਾ ਤੈਨੂੰ ਉੱਥੇ ਹੀ ਪੈਣਾ ਵਾ।
ਮੰਮੀ, ਜੇ ਤੁਸੀਂ ਏਦਾਂ ਦੀਆਂ ਗੱਲਾਂ ਕਰਦੇ ਨਾ ਤੇ ਜਾਓ, ਮੈਂ ਨਹੀਂ ਜਾਣਾ।
ਜਾਣਾ।
ਸੰਦੀਪ, ਜਾਣਾ ਤੇ ਤੈਨੂੰ ਉੱਥੇ ਹੀ ਪੈਣਾ ਵਾ, ਭਾਵੇਂ ਤੂੰ ਜੋ ਮਰਜ਼ੀ ਕਹੀ ਜਾ। ਵੇਖ ਲੈਨੇ ਆ ਭਲਾ ਕਿ ਕਿੱਦਾਂ ਨਹੀਂ ਤੂੰ ਜਾਂਦੀ। ਵੇਖ ਲਓ, ਇਹ ਤੁਹਾਡੇ ਸਾਹਮਣੇ ਨਹੀਂ ਹਟਣ ਡਈ ਤੇ ਉੱਥੇ ਕੀ ਕਰਦੀ ਹੋਊਗੀ ਇਹ ਭਲਾ।
ਉੱਥੇ ਉੱਥੇ ਘੱਟ ਕਰਦੀ ਹੋਊ ਉਹਨਾਂ ਦੇ ਨਾਲ।
ਕਿੱਡਾ ਸੋਹਣਾ ਮੈਂ ਘਰ ਬਣਵਾਇਆ ਸੀ, ਹੈਂ, ਕਿਤੇ ਰਹਿਣਾ ਹੀ ਨਹੀਂ ਮਿਲਿਆ। ਕਿਤੇ ਰਾਤ ਦਿਨ ਅਸੀਂ ਦੋਵਾਂ ਜੀਆਂ ਨੇ ਇੱਕ ਕਰਨੀ, ਹੈਂ, ਸਾਨੂੰ ਕੱਢ ਸੁੱਟਿਆ। ਚਲੋ ਕਰਮਾਂ 'ਚ ਹੀ ਇਹੋ ਕੁਛ। ਆਖੇ ਰੀਝ ਨਾਲ ਰਵਾਂਗੇ ਕਿਤੇ, ਪੁੱਤ ਵੀ ਰਹੂਗਾ, ਨੂੰਹ ਵੀ ਰਹੂਗੀ। ਇੰਨਾ ਨਹੀਂ ਪਤਾ ਵੀ ਨੂੰਹ ਨੇ ਸਾਨੂੰ ਕੱਢ ਸੁੱਟਣਾ। ਲੋਕੀ ਵੇਂਹਦੇ ਨੇ ਵੀ ਐਡਾ ਸੋਹਣਾ ਘਰ ਬਣਾਇਆ। ਏਦਾਂ ਕਰਨੀ ਆ, ਲਵਲੀ ਨੂੰ ਕਹਿੰਦੀ ਆ ਵੀ ਕੁੜੀ ਨੂੰ ਜਾ ਕੇ ਲਿਆਓ ਨਾਲ ਜਾ ਕੇ। ਚੱਲ ਅਸੀਂ ਤੇ ਰਹਿ ਹੀ ਲੈਣਾ ਵਾ ਔਖੇ ਸੌਖੇ ਉੱਥੇ ਹਵੇਲੀ 'ਚ। ਚੱਲ ਇਹਨੂੰ ਤੇ ਲਿਆਏਗਾ, ਆਪੇ ਦੋਵੇਂ ਜੀ ਵਸਣਗੇ। ਮੈਂ ਮਸਾਂ ਕਿਤੇ ਵਿਆਹ ਕਰਾਂ ਕੀਤਾ ਸੀ ਉਹਦਾ। ਚੱਲ ਮੈਂ ਲਿਆਉਣੀ ਆ ਜਾ ਕੇ।
ਹਲੋ ਚਾਹ।
ਮੇਰੀ ਗੱਲ ਸੁਣੋ।
ਹਾਂਜੀ।
ਦਲਜੀਤ ਦਾ ਨਹੀਂ ਪਤਾ ਲੱਗਾ?
ਨਾ, ਮੁੜ ਕੇ ਤੇ ਪਤਾ ਲੱਗਾ ਨਹੀਂ ਨਾ ਮੈਂ ਵੇਖਿਆ ਉੱਠਿਆ ਹੀ ਆ ਬਾਹਰ ਨਿਕਲ ਕੇ।
ਘਰ ਨੂੰ ਤੇ ਜਿੰਦਾ ਵੱਜਾ ਵਾ। ਚਾਬੀਆਂ ਚੁਬੀਆਂ ਮੇਰੇ ਹਿਸਾਬ ਨਾਲ ਹੀ ਲੈ ਗਈ ਉੱਥੋਂ।
ਆਹ ਤੇ ਜਿੰਦਾ ਹੀ ਵੱਜਣਾ ਫਿਰ ਜਦੋਂ ਵਸਣ ਦਾ ਚੱਜ ਨਹੀਂ ਆਉਂਦਾ ਤੇ ਇਹੋ ਕੋਈ ਹੋਣਾ।
ਉਹਨਾਂ ਦਾ ਤੇ ਵਿਚਾਰਿਆਂ ਦਾ ਔਖਾ ਹੀ ਆ ਨਾ।
ਉਹ ਤਾਂ ਹੁਣ ਉਹਨੂੰ ਚਾਹੀ ਦਲਜੀਤ ਨੂੰ ਚਾਹੀਦੀ ਹੈ ਨਾ, ਜਾ ਕੇ ਤੇ ਲੈ ਕੇ ਆਵੇ। ਹੁਣ ਉਹਨਾਂ ਤੇ ਸ਼ਰਮ ਲਾ ਹੀ ਛੱਡੀ ਹੈ।
ਉਹ ਜਾ ਕੇ ਲੈ ਕੇ ਕੀ ਆਉਣੀ ਆ, ਉਦੋਂ ਉਹਦਾ ਬੜਾ ਬੋਲਿਆ ਵਾ। ਏਦਾਂ ਕਦੀ ਮੈਂ ਬੋਲਦਾ ਵੇਖਿਆ ਨਹੀਂ ਅੱਗੇ ਇਹਨੂੰ।
ਹੁਣ ਬੋਲੇ ਨੂੰ ਕਰਨਾ ਕੀ ਆ, ਮੈਨੂੰ ਇਹ ਦੱਸੋ ਨਾ। ਉਹ ਉੱਥੇ ਪਿੰਡ ਰਹਿ ਲੂਗੀ, ਮਾਂ ਉਹਦੀ ਇਕੱਲੀ ਆ ਤੇ ਦੋ ਰੋਟੀਆਂ ਹੀ ਉਹਨੂੰ ਖਵਾਲ ਨਾ ਸਕੂਗੀ?
ਹੂੰ।
ਉਹਦਾ ਤਾਂ ਕੁੱਖ ਨਹੀਂ ਜਾਣਾ।
ਆਹੋ, ਉਹਦਾ ਕੀ ਜਾਣਾ ਵਾ।
ਟੱਬਰ ਤਾਂ ਰੁੱਲ ਗਿਆ ਨਾ। ਉਹ ਤਾਂ ਪੱਕੀਆਂ ਪਕਾਈਆਂ ਤੇ ਬਹਿ ਗਈ ਜਾ ਕੇ ਫੇਰ।
ਲੈ, ਚਾਚੀ ਜੀ ਵੀ ਆਈ ਗਏ ਆ।
ਬੈਠੇ ਜੇ ਲਵਲੀ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਬਹਿ ਜਾਓ।
ਅੱਛਾ ਜੀ ਜੀ ਚਾਹ ਲਿਆਵਾਂ?
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ? ਨਹੀਂ ਪੁੱਤ, ਚਾਹ ਪੀ ਕੇ ਹੁਣੇ ਮੈਂ ਆਈ।
ਪੀ ਲਓ ਥੋੜੀ ਜੀ।
ਨਹੀਂ ਨਹੀਂ, ਚਾਹ ਨਹੀਂ ਪੀਣੀ। ਹੋਰ ਸੁਣਾਓ, ਠੀਕ ਠਾਕ?
ਹਾਂਜੀ ਵਧੀਆ ਵਾ। ਤੇ ਠੀਕ ਹੈ ਚਾਚਾ ਜੀ ਹੁਣ?
ਬੱਚੇ ਦੀਆਂ ਪੁੱਤ ਅੱਖਾਂ ਖਰਾਬ ਹੋਈਆਂ ਨੇ।
ਉਹ ਕਿੱਦਾਂ?
ਪਤਾ ਨਹੀਂ ਮੱਛਰ ਲੜ ਗਿਆ ਕਿ ਚਾਹੇ ਕੀ ਗੱਲ, ਤੇ ਅੱਖਾਂ ਹੀ ਸੁੱਜੀਆਂ ਬੜੀਆਂ।
ਤੇ ਦਵਾਈ ਦਵਾਈ ਲਿਆਂਦੀ ਜੇ?
ਦਵਾਈ ਤੇ ਖਾਧੀ ਹੈ ਪਰ ਫਰਕ ਨਹੀਂ ਹਜੇ ਪਿਆ।
ਉਹ ਨਾ ਤੁਹਾਡੇ ਉੱਥੇ ਹਵੇਲੀ ਮੱਛਰ ਬੜਾ ਵਾ, ਉਹਦਾ ਕਰਕੇ ਹੋ ਗਿਆ ਵਾ।
ਆਹੋ, ਮੱਛਰ ਬੜਾ ਵਾ।
ਤੇ
ਨਾਲੇ ਸੌਂਦਾ ਵੀ ਨਹੀਂ ਨਾ ਚੱਜ ਨਾਲ, ਸਾਰੀ ਰਾਤ ਜਾਗਦਾ ਰਹਿੰਦਾ।
ਹਾਂ
ਸੌਣਾ ਉੱਥੇ ਕੀ ਹੈ, ਗੋਡੇ ਗੋਡੇ ਤੇ ਉੱਥੇ ਮੱਛਰ ਵਾ।
ਆਹ।
ਤੇ ਤੁਸੀਂ ਏਦਾਂ ਕਰੋ ਹਾਂ, ਤੁਹਾਡੇ ਕੋਲ ਜਿੰਦੇ ਦੀ ਚਾਬੀ ਹੈ ਨਹੀਂ ਹੈ ਕੋਈ ਵੀ?
ਮਾਂ ਸਾਡੇ ਕੋਲ ਕਿੱਥੋਂ ਉਹ ਲੈ ਗਈ ਹੈ ਚਾਬੀ ਤੇ ਨਾਲ।
ਤੇ ਇਹਨੂੰ ਤੋੜ ਤਾੜ ਕੇ ਤੇ ਤੁਸੀਂ ਇੱਥੇ ਆ ਜਾਓ।
ਚਾਚੀ ਜੀ, ਤੁਸੀਂ ਜਿੰਦਰਾ ਤੋੜ ਦੋ ਹਾਂ, ਕਿੱਡੀ ਕੁ ਆਖਰ ਆਉਣ ਲੱਗੀ ਆ ਉੱਥੇ।
ਪੁੱਤ ਜਿੰਦਰਾ ਕੀ ਤੋਰਨਾ, ਮੇਰੀ ਗੱਲ ਸੁਣੋ, ਤੁਸੀਂ ਨਾ ਦਲਜੀਤ ਨੂੰ ਸਮਝਾਓ, ਇਹਨੂੰ ਸਮਝਾਓ ਤੇ ਚੱਲ ਨਾਲ ਲੈ ਕੇ ਨਾ ਤੇ ਲੈ ਕੇ ਆਓ। ਪੁੱਤ ਬੁਰੇ ਲੱਗੀਦਾ ਹੋਈਦਾ ਵਾ, ਰਿਸ਼ਤੇ ਰੋਜ਼-ਰੋਜ਼ ਹੁੰਦੇ ਨੇ ਕਿਤੇ। ਮੈਂ ਰੱਬ ਗਾੜੀ ਹੱਥ ਜੋੜ ਜੋੜ ਕੇ ਮਹਾਂ ਕਿਤੇ ਮੈਂ ਆਪਣਾ ਪੁੱਤ ਵਿਆਹਿਆ ਸੀ ਤੇ ਮੇਰੇ ਕੋ ਕਿੱਥੋਂ ਵਿਆਹਿਆ ਜਾਣਾ ਮੁੜ ਕੇ। ਸੱਚੀ ਮੈਂ ਤੇ ਕਿਤੇ ਰੱਬ ਗਾੜੀ ਇੰਨੀ ਬੇਨਤੀਆਂ ਕਰਦੀ ਨਹੀਂ ਮੇਰਾ ਪੁੱਤ ਵਿਆਹਿਆ ਜਾਏ। ਤੈਨੂੰ ਪਤਾ ਹੀ ਆ ਰਿਸ਼ਤੇ ਨਿੱਕੇ ਹੁੰਦੇ।
ਚਾਚੀ, ਮੇਰੀ ਸੁਣੋ ਗੱਲ, ਜਦੋਂ ਤੁਹਾਨੂੰ ਉਹਨੇ ਧੱਕੇ ਮਾਰ ਕੇ ਕੱਢਿਆ ਸੀ ਹੈਂ, ਕਿੰਨਾ ਕੁ ਉਹਨੇ ਤੁਹਾਡੇ ਨਾਲ ਕੀਤਾ, ਤੇ ਤੁਸੀਂ ਫੇਰ ਉਹਨੂੰ ਕਹਿੰਦੇ ਆ ਵੀ ਉਹਨੂੰ ਜਾ ਕੇ ਤੇ ਲੈ ਆਓ।
ਪੁੱਤ ਚੱਲ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆ, ਮੈਨੂੰ ਤੇ ਇਹੋ ਹੀ ਤੈਨੂੰ ਪਤਾ ਹੀ ਆ, ਮੈਂ ਤੇ ਤ- ਸਿਆਣੀ ਆ ਤੇ ਉਹ ਤਾਂ ਨਿਆਣੀ ਆ ਵਿਚਾਰੀ।
ਨਿਆਣੀ ਕਾਹਦੀ ਹੈ ਚਾਚੀ ਜੀ ਉਹ? ਦੋਵਾਂ ਘਰਾਂ ਨੂੰ ਉਹਨੇ ਪੜ੍ਹਨੇ ਪਾਇਆ ਵਾ ਤੇ ਨਿਆਣੀ ਕਾਹਦੀ ਰਹਿ ਗਈ ਉਹ?
ਹੈ
ਸਿਆਣੇ ਬਿਆਣੇ ਸਹੁਰੇ ਸੱਸ ਨੂੰ ਉਹਨੇ ਘਰੋਂ ਕੱਢਦਾ ਹੈ।
ਉਹ ਚੱਲ ਕੋਈ ਗੱਲ ਨਹੀਂ, ਜੇ ਚਾਚੀ ਕਹਿਣ ਡਈ ਆ ਤੇ ਫਿਰ ਲੈ ਆਉਂਦੇ ਆ ਕਿਸੇ ਦਿਨ ਜਾ ਕੇ।
ਉਹ ਨਾ ਜਾ ਕੇ ਲਿਆਓ, ਮੈਂ ਤੇ ਕਹਿੰਦੀ ਵੀ ਰਹਿਣ ਦੋ ਚਾਰ ਦਿਨ ਉਹਨੂੰ ਉੱਥੇ।
ਨਹੀਂ ਪੁੱਤ।
ਅਕਸਰ ਇੱਥੇ ਹੀ ਆਉਣਾ ਚਾਚੀ, ਉਹਨੇ ਕਿਤੇ ਨਹੀਂ ਜਾਣਾ। ਮਾਂ ਨੇ ਕਿੰਨੇ ਕੁ ਦਿਨ ਖਵਾਲਣੀਆਂ ਵਾ, ਆਪਣਾ ਘਰ ਹੀ ਕੰਮ ਆਉਂਦਾ ਵਾ।
ਹਾਂ ਹੁਣ ਤੇ ਆਪਣਾ ਹੀ ਆ।
ਤੇ ਉਹਦੀ ਵੀ ਅਕਲ ਟਿਕਾਣੇ ਤਾਂ ਹੀ ਆਉਣੀ ਹੈ ਜਿੱਥੇ ਚਾਰ ਦਿਨ ਰਹੂਗੀ ਤੇ। ਜਦੋਂ
ਚੱਲ ਦੋ ਕੁ ਦਿਨ ਵੇਖ ਲਓ, ਮੈਂ ਨਾ ਹੋਰ ਜੇ ਤੇ ਆਜੂਗੀ ਠੀਕ ਆ, ਨਹੀਂ ਤੇ ਫਿਰ ਚੱਲ ਜਾਂਗੇ।
ਪਤਾ ਨਾ ਗੱਲ ਕੀ ਆ, ਮੁੜ ਕੇ ਲੋਕੀ ਗੱਲਾਂ ਕਰਦੇ ਆਂਢ ਗੁਆਂਢ ਵੀ ਤੁਹਾਡੀ ਕੁੜੀ ਆ ਕੇ ਬੈਠੀ ਹੈ, ਕੋਈ ਗੱਲਬਾਤ ਹੋਈ ਆ।
ਪੁੱਤ ਲੋਕੀ
ਹੂੰ ਹੂੰ।
ਜਦੋਂ ਆਂਢ ਗੁਆਂਢ ਨੇ ਗੱਲਾਂ ਬਾਤਾਂ ਕੀਤੀਆਂ ਨਾ, ਤੇ ਉਹਦੀ ਮਾਂ ਨੇ ਆਪੇ ਘੱਲਣਾ ਵਾ, ਕਿੰਨੇ ਕੁ ਦਿਨ ਰੱਖਣਾ, ਫਿਰ ਇਸੇ ਮੂੰਹ ਨਾਲ ਹੀ ਮਾਂ ਨੇ ਕਹਿਣਾ ਵਾ ਵੀ ਚੱਲਦੀ ਏ ਆਪਣੇ ਘਰ।
ਉਹ ਚਲੋ ਵੇਖ ਲਓ ਹਾਂ ਦੋ ਕੁ ਦਿਨ ਕੀ ਕਰਦੇ ਆ ਭਲਾ ਉਹ।
ਪੁੱਤ ਪੁੱਤ ਮੇਰੀ ਗੱਲ ਸੁਣ, ਉਹਦੀ ਮੰਮੀ ਦਾ ਫੋਨ ਆਇਆ ਸੀ ਤੇ ਉਹ ਕਹਿਣ ਡਈ ਸੀ ਵੀ ਦਲਜੀਤ ਨੂੰ ਵੀ ਲੈ ਜਾ ਆਣ ਕੇ, ਦਲਜੀਤ ਨੂੰ ਸਮਝਾਓ ਵੀ ਚੱਲ ਜਾ ਕੇ ਤੇ ਲੈ ਆਵੇ, ਬੁਰੇ ਲੱਗੀਦਾ।
ਹਾਂਜੀ।
ਦਲਜੀਤ ਤੇ ਚਾਚੀ ਜੀ ਉਦੋਂ ਗੁੱਸੇ 'ਚ ਬੜਾ ਸੀ। ਉਹ ਕਹਿੰਦਾ ਸੀ ਵੀ ਮੈਂ ਰੱਖਣੀ ਨਹੀਂ ਆ, ਮੈਂ ਤੈਨੂੰ ਆਖਿਆ ਵੀ ਡੱਕ ਇਹਨੂੰ।
ਉਹ ਪਤਾ ਨਹੀਂ ਕਿਉਂ ਇੰਨੇ ਗੁੱਸੇ 'ਚ ਆ ਗਿਆ ਵਾ, ਕਦੀ ਇਦਾਂ ਕੀਤਾ ਹੀ ਨਹੀਂ ਉਹਨੇ।
ਚਾਚੀ ਜੀ, ਗੁੱਸਾ ਆਈ ਜਾਂਦਾ ਆ।
ਆਹੋ ਆ ਹੀ ਜਾਂਦਾ ਵਾ।
ਜਦੋਂ ਘਰ ਦੇ ਵਿੱਚ ਲੜਾਈ ਰਹਿਣੀ ਆ, ਫਿਰ ਇਹੀ ਕੁਝ ਹੋਣਾ ਵਾ।
ਹੂੰ ਦਿਮਾਗ ਵੀ ਉਹਦਾ ਖਰਾਬ ਆ, ਚੱਲ ਰੋਟੀ ਮੰਗੀ ਤੂੰ ਦੇ ਦੇ, ਦਿਮਾਗ ਖਰਾਬ ਆ ਉਹਦਾ।
ਉਦਾਂ ਕਹਿੰਦੇ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਦਾ ਤਾਂ ਉਹਦੇ ਵਿੱਚ ਕੋਈ ਲੱਗਦਾ ਨਹੀਂ।
ਉਹੀ ਗੱਲ ਆ, ਜਿਹੜੀਆਂ ਪੜ੍ਹੀਆਂ ਲਿਖੀਆਂ ਨਾ ਦਿਮਾਗ ਦੀਆਂ ਮੋਟੀਆਂ ਹੁੰਦੀਆਂ ਮੈਨੂੰ ਲੱਗਦੀ।
ਉਹ ਮੈਨੂੰ ਦੱਸੀ ਸੀ ਉਹਨੇ ਗੱਲ, ਆਂਦਾ ਮੈਂ ਤੁਹਾਡੇ ਲਾਗੋਂ ਆਇਆ ਸੀ ਤੇ ਇਹਦੇ ਮੂੰਹ 'ਚ ਨਿਕਲ ਗਿਆ ਹੋਣਾ ਵਾ ਵੀ ਮੈਂ ਮੰਮੀ ਹੋਣਾ ਲਾਗੋਂ ਆਇਆ ਵਾਂ, ਤੇ ਉਹ ਦਿਵਾਲੇ ਹੋ ਗਈ ਮੁੜ ਕੇ।
ਹੂੰ ਆਹੋ ਇਹੋ ਹੀ ਗੱਲ। ਮੇਰੀ ਗੱਲ ਸੁਣ, ਪੁੱਤ ਹੀ ਓ, ਮਾਂ ਪਿਓ ਦਾ ਦੁੱਖ ਆਉਂਦਾ ਹੀ ਆ, ਪੁੱਤ ਨੇ ਤੇ ਆਉਣਾ।
ਹਾਂਜੀ, ਨਹੀਂ ਉਹ ਤਾਂ ਹੈ ਹੀ ਆ।
ਹਾਂ ਪੁੱਤ ਨੇ ਤੇ ਆਉਣਾ ਹੀ ਆ। ਹੁਣ ਮੇਰਾ ਵੀ ਜੀ ਕਰਦਾ ਢਿੱਡਾਂ ਨੂੰ ਮਾੜਾ ਕਹਿਣ ਨੂੰ ਪੁੱਤ ਨੂੰ, ਕਦੀ ਉਹਨੇ ਏਦਾਂ ਕੀਤਾ ਹੀ ਨਹੀਂ ਸੀ ਤੇ ਚਲੋ ਉਹਦੇ ਮਗਰ ਲੱਗ ਕੇ ਕਰਦਾ ਵਾ, ਤੇ ਚਲੋ ਮੈਂ ਤੇ ਉਹ ਵੀ ਨੀ ਉਹਨੂੰ ਵੀ ਨੀ ਮਾੜੀ ਕਹਿੰਦੀ, ਇਹੋ ਕਹਿੰਦੀ ਚੱਲ ਇਹਨਾਂ ਦੇ ਘਰ ਵਸਦਾ ਰਵੇ।
ਹਾਂਜੀ। ਹਾਂਜੀ ਹਾਂਜੀ।
ਹਾਂ ਹਾਂ
ਉਹੀ ਸਿਆਣਾ ਬੰਦਾ ਤੇ ਇਹੋ ਹੀ ਸੋਚਦਾ ਵਾ ਵੀ ਚਲੋ ਆਪਣੇ ਘਰ ਰਾਜੀ ਬਾਜੀ ਰਹਿਣ, ਤੇ ਪਰ ਹੁਣ ਉਹਦੀ ਮਾਤੀ ਆ ਨਾ।
ਹੂੰ ਮਾਤੀ ਹੈ ਨਾ ਪੁੱਤ, ਸਾਰੀਆਂ ਗੱਲਾਂ ਛੱਡ, ਅੱਧੀ ਤੇ ਸਾਡੀ ਉਮਰ ਲੰਘ ਗਈ ਆ ਤੇ ਅੱਧੀ
ਨਾ।
ਹਾਂਜੀ,
ਰਹਿ ਗਈ ਆ, ਏਦਾਂ ਧੱਕੇ ਧੁੱਕੇ ਖਾ ਕੇ ਲੰਘ ਜਾਣੀ ਆ। ਤੂੰ ਘਰ ਨੂੰ ਆਈ, ਤੈਨੂੰ ਸਮਝਾਈ ਦਲਜੀਤ ਨੂੰ।
ਚਲੋ ਕੋਈ ਗੱਲ ਨਹੀਂ, ਮੈਂ ਆਉਣਾ ਵਾਂ।
ਆਹੋ ਆਈ ਮੇਰਾ ਪੁੱਤ, ਮੈਂ ਜਾਣੀ।
ਚਾਹ ਤੇ ਪੀ ਲਓ ਘੁੱਟ।
ਨਹੀਂ ਪੁੱਤ ਕੋਈ ਗੱਲ ਨਹੀਂ, ਚਾਹ ਹੀ ਚਾਹ ਵਾ ਤੁਹਾਡੀ।
ਇਹ ਨਾ ਹੁਣ ਦੁਖੀ ਫਿਰਨ ਦੇ ਆ ਵਿਚਾਰੇ।
ਕੀ ਕਰਨਾ ਫਿਰ ਹੁਣ, ਪਹਿਲਾਂ ਵੇਲਾ ਸਾਂਭਿਆ ਨਹੀਂ ਆ।
ਮੈਨੂੰ ਦਲਜੀਤ ਨਹੀਂ ਸਮਝ ਆਉਂਦੀ ਕਿ ਤੂੰ ਪਹਿਲੇ ਦਿਨ ਤੋਂ ਇਦਾਂ ਰੱਖ ਉਹਨੂੰ ਡਾਂਟ ਕੇ ਤੇ ਨਾ ਇਦਾਂ ਦੇ ਕੰਮ ਕਰੇ।
ਨਾ ਹੁਣ ਅਸੀਂ ਉਹਨੂੰ ਜਾ ਕੇ ਲੈ ਆਓ ਉੱਥੋਂ, ਏਦਾਂ ਕਰ ਲਓ। ਇਹਨਾਂ ਪਹਿਲੇ ਦਿਨ ਤੋਂ ਤੇ ਆਪ ਭੂਏ ਚੜਾਈ ਆ। ਜੇ ਉਹਦਾ ਥੋੜਾ ਜਿਹਾ ਡਰ ਹੁੰਦਾ ਨਾ ਉਹਨੂੰ, ਇੱਥੇ ਤੱਕ ਨਾ ਪਹੁੰਚਦੀ।
ਜੇ ਉਹਦੀ ਮਾਂ ਨੇ ਫੋਨ ਕੀਤਾ ਵਾ ਨਾ, ਉਹ ਥੋੜੀ ਜਿਹੀ ਚੰਗੀ ਹੋਣੀ ਆ ਫਿਰ। ਨਹੀਂ ਤੇ ਉਹੋ ਜਿਹੀ ਹੁੰਦੀ ਤੇ ਉਹਨੂੰ ਕੀ ਲੋੜ ਸੀ ਫੋਨ ਕਰਨ ਦੀ?
ਮਾਂ ਦੇ ਵੇਖਣ ਨੂੰ ਚੰਗੀ ਲੱਗਦੀ ਹੈ, ਕੁੜੀ ਦਾ ਹੀ ਕਸੂਰ ਆ ਸਾਰਾ।
ਚੱਲ ਕੋਈ ਗੱਲ ਨਹੀਂ, ਦਲਜੀਤ ਨੂੰ ਸਮਝਾ ਕੇ ਵੇਖ ਲੈਣਾ ਤੇ ਕੀ ਜਾਂਦਾ ਵਾ ਭਲਾ।
ਨਾ ਉਹਨੇ ਕੀ ਕਹਿਣਾ ਵਾ ਹੁਣ, ਜਦੋਂ ਉਹੀ ਕਹੀ ਜਾਂਦੇ ਵੀ ਜਾ ਕੇ ਲੈ ਆਓ, ਤੇ ਫਿਰ ਕੀ ਕਰਨਾ?
ਨਾ ਮੰਨਦਾ ਹੋਊਗਾ ਤਾਂ ਹੀ ਤੇ ਅਗਲੀ ਆਈ ਆ ਵਿਚਾਰੀ ਹੁਣ। ਚੱਲ ਮੈਂ ਪੁੱਛਣਾ ਵਾ ਭਲਾ ਹੈਂ।
ਚੱਲ ਵੇਖ ਲਓ।
ਚਾਹ ਪੀ ਲਾ, ਚਾਹ ਤਾਂ ਠੰਡੀ ਹੋ ਗਈ ਹੈ ਤੇਰੀ ਹੁਣ। ਦਲਜੀਤ, ਕੀ ਡਿਆ ਵਾ ਕਰਨ?
ਹਾਂ ਲਵਲੀ, ਕੁਛ ਨੀ, ਕੀ ਕਰਨਾ ਦੋਵੇਂ ਸਾਡੇ।
ਤੇ ਮੇਰੀ ਗੱਲ ਸੁਣ, ਚਾਚੀ ਆਈ ਸੀ ਯਾਰ ਘਰ।
ਕੀ ਕਹਿੰਦੇ ਆ?
ਚਾਚੀ ਆਈ ਸੀ ਘਰ ਤੇ ਸੰਦੀਪ ਵੱਲੋਂ ਕਹਿਣ ਡਈ ਸੀ, ਆਖਣ ਡਈ ਸੀ ਵੀ ਉਹਦੀ ਮੰਮੀ ਦਾ ਆਇਆ ਵਾ ਫੋਨ ਤੇ ਉਹ ਕਹਿਣ ਡਈ ਆ ਵੀ ਆਣ ਕੇ ਇਹਨੂੰ ਲੈ ਜਾਓ, ਤੇ ਤੂੰ ਮੰਨਣ ਨਹੀਂ ਡਿਆ। ਚੱਲ ਗਾ ਉਹਨੂੰ ਲੈ ਆਈਏ, ਕੁਛ ਨੀ ਗਾ ਹੋ ਗਿਆ, ਘਰਾਂ 'ਚ ਵਾਧੇ ਘਾਟੇ ਹੁੰਦੇ ਰਹਿੰਦੇ ਆ। ਉਹ ਨਾਲੇ ਜਿੱਥੇ ਦੋ ਭਾਂਡੇ ਹੋਣ ਨਾ, ਉਹ ਖੜਕਦੇ ਹੁੰਦੇ ਆ, ਐਵੇਂ ਗੁੱਸਾ ਨਹੀਂ ਕਰੀਦਾ ਹੋਈਦਾ।
ਲਵਲੀ, ਗੁੱਸਾ ਕਰਨਾ ਕਿਉਂ ਨਹੀਂ ਯਾਰ? ਮਾਂ ਪਿਓ ਨੇ ਉਹਨੇ ਬਾਹਰ ਕੱਢਿਆ ਵਾ, ਫੇਰ ਤਾਲੇ ਮਾਰ ਕੇ ਚਲ ਗਈ ਆ, ਹੋਰ ਮੈਂ ਕੀ ਕਰਾਂ?
ਉਹ ਯਾਰ ਚਾਚੀ ਰੋਣ ਡਈ ਸੀ ਘਰ ਆਣ ਕੇ, ਉਹ ਕਹਿਣ ਡਈ ਸੀ ਮੁੜ ਕੇ ਮੈਂ ਵਿਆਹ ਕਿੱਥੇ ਕਰਨਾ ਮੁੰਡੇ ਦਾ। ਮਹਾਂ ਹੱਥ ਜੋੜ ਜੋੜ ਕੇ ਤੇ ਰਿਸ਼ਤਾ ਲਿਆ ਸੀ ਅੱਗੇ ਉਹਨੇ।
ਉਹ ਇਹੋ ਜਿਹੀ ਘਰ ਰੱਖਣ ਨਾਲੋਂ ਨਾ ਮੈਂ ਇਦਾਂ ਹੀ ਚੰਗਾ ਵਾਂ।
ਮਾਂ ਉਹਦੀ ਚੰਗੀ ਆ ਜਿਹਨੇ ਫੋਨ ਕੀਤਾ ਵਾ, ਜੇ ਉਹੋ ਜਿਹੀ ਹੁੰਦੀ ਤੇ ਉਹ ਫੋਨ ਕੱਲ ਹੀ ਕਰਦੀ।
ਲਵਲੀ, ਉਹਦਾ ਤਾਂ ਫੋਨ ਆਇਆ ਸੀ, ਪਰ ਮੈਂ ਨਹੀਂ ਜਾਣਾ ਜਿੰਨਾ ਚਿਰ ਆ ਕੇ ਮਾਫੀ ਨਹੀਂ ਨਾ ਮੰਗਦੀ, ਮੈਂ ਲੈਣ ਨਹੀਂ ਜਾਣਾ ਉਹਨੂੰ।
ਉਹ ਮੇਰੀ ਗੱਲ ਸੁਣ, ਉਹਨਾਂ ਦੋਵਾਂ ਦੇ ਹਾਲਾਤ ਵੇਖ ਕੀ ਉੱਥੇ ਬਣਦੇ ਆ, ਜਾਂ ਤੇ ਆ ਜਿੰਦਾ ਹੀ ਤੋੜ ਲਾ ਵੀ ਇੱਥੇ ਆ ਜਾਓ ਤੁਸੀਂ।
ਫਿਰ ਨਾ ਲਾਓਗੀ, ਮੇਰਾ ਆਹ ਸਮਾਨ ਹੀ, ਮੇਰਾ ਉਹ ਸਮਾਨ ਪਿਆ ਹੈ।
ਤੇ ਤੁਸੀਂ ਇੰਨਾ ਡਰਦੇ ਕੱਲ ਹੀ ਉਹਦੇ ਕੋਲ? ਆਪਣਾ ਤੁਹਾਡਾ ਘਰ ਵਾ, ਅਗਲੀ ਜਿੰਦਾ ਮਾਰ ਕੇ ਆਪਣੇ ਪਿੰਡ ਬੈਠੀ ਆ।
ਇਹ ਡਰਨਾ ਹੀ ਆ, ਯਾਨੀ ਕੋਈ ਨਾ ਹੀ ਲਾ ਦੇ ਫਿਰ।
ਉਹ ਯਾਰ ਇਦਾਂ ਕਿੱਦਾਂ ਨਾਂ ਲਾ ਦੇ ਦੱਸ, ਇੰਨਾ ਡਰੀ ਜਾਣ ਡਿਆ ਤੂੰ ਉਹਦੇ ਕੋਲ? ਥੋੜਾ ਬਹੁਤਾ ਦਿਲ ਵੀ ਤੇ ਰੱਖ, ਮਾਂ ਪਿਓ ਤੇਰਾ ਹਵੇਲੀ ਬੈਠਾ ਵਾ।
ਉਹ ਲਵਲੀ, ਮੈਂ ਤਾਂ ਨਹੀਂ ਜਾਣਾ, ਠੀਕ ਹੈ ਨਾ?
ਉਹ ਮੇਰੀ ਗੱਲ ਸੁਣ, ਇੱਕ ਇੱਕ ਦੋ ਦਿਨ ਵੇਖ ਲੈਂਦੇ ਆ, ਉਹ ਨਹੀਂ ਤੇ ਤੀਜੇ ਕੁ ਦਿਨ ਜਾ ਕੇ ਨਾ ਤੇ ਉਹਨੂੰ ਲੈ ਆਵਾਂਗੇ ਜਾ ਕੇ, ਠੀਕ ਆ ਨਾ?
ਆਪੇ ਆਊਗੀ, ਵੇਖੀ ਉਹ। ਉਹ ਲਵਲੀ, ਮੈਂ ਨਹੀਂ ਜਾਣਾ, ਆਪੇ ਆਊਗੀ ਉਹ।
ਉਹ ਐਵੇਂ ਭਾਰਾਂ ਤੇ ਨਾ ਪੈ ਚੰਗਾ, ਮਾਂ ਪਿਓ ਵੱਲ ਵੇਖ ਆਪਣੇ ਵੱਲ, ਉਹ ਰੋਣ ਡੇ ਸੀ ਆਣ ਕੇ ਤੇ ਤੂੰ ਐਵੇਂ ਹੀ।
ਕੋਈ ਗੱਲ ਨਹੀਂ, ਜੇ ਮੈਂ ਲੈਣ ਚਲ ਗਿਆ ਨਾ ਤੇ ਉਹਨੂੰ ਇਹਦਾ ਅਕਲ ਨਹੀਂ ਆਉਣੀ। ਕੋਈ ਗੱਲ ਨਹੀਂ, ਠੋਕਰਾਂ ਖਾ ਲਾਂ ਦੋ, ਆਪੇ ਘਰ ਨੂੰ ਵਾਪਸ ਆਉਣਾ ਉਹਨੇ।
ਸੰਦੀਪ, ਤੂੰ ਇਹੋ ਹੀ ਕੰਮ ਕਰਦੀ ਰਿਹਾ ਕਰੇਂਗੀ?
ਮੰਮੀ, ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਫੋਨ ਫੜ ਕੇ ਤੂੰ ਬਹਿ ਰਹਿਨੀ ਆ ਤੇ ਇਹੋ ਫਿਰ ਉਹ ਉਹ ਕੰਮ ਤੂੰ ਉੱਥੇ ਕਰਦੀ ਹੋਣੀ ਆ ਜਾ ਕੇ।
ਮੰਮੀ, ਤੁਸੀਂ ਵੀ ਉਹਨਾਂ ਵਾਲੀਆਂ ਗੱਲਾਂ ਕਰਨ ਲੱਗ ਪਏ ਆ।
ਤੇ ਕਰਾਂ ਨਾ ਤੇ ਹੋਰ ਕੀ ਕਰਾਂ ਫਿਰ ਮੈਂ ਹੁਣ?
ਤੇ ਮੈਂ ਕੀ ਕਰਾਂ ਹੁਣ ਇੱਥੇ?
ਕੋਈ ਕੰਮ ਕਰਦਾ ਨਾ ਪਤਾ ਵੀ ਮੈਂ ਕੋਈ ਕੰਮ ਕਾਰ ਕਰਨਾ ਕੋਈ ਮੈਂ।
ਤੇ ਮੰਮੀ, ਤੁਸੀਂ ਹੈਗੇ ਹੀ ਆ ਕੰਮ ਕਰਨ ਨੂੰ।
ਮੇਰੇ ਕੋ ਨਹੀਂ ਹੁੰਦਾ, ਮੈਂ ਤਾਂ ਤੇਰੇ ਗਾੜੀ ਉਧਰ ਹੀ ਹੱਥ ਜੋੜੇ ਵੀ ਮੇਰੇ ਕੋ ਨਹੀਂ ਹੁੰਦਾ, ਪਕਾਓ ਤੇ ਖਾਓ ਜਾ ਕੇ।
ਤੇ ਮੰਮੀ, ਅੱਗੇ ਵੀ ਪਕਾ ਕੇ ਦਿੰਦੇ ਹੀ ਰਹੇ ਆ।
ਹਾਂ। ਮੈਂ ਤੈਨੂੰ ਜਿੰਨੇ ਕੁ ਪਕਾਉਣੀਆਂ ਪਕਾ ਹੜੀ, ਮੇਰੇ ਕੋ ਨਹੀਂ ਪੱਕਦੀਆਂ ਹੁਣ। ਮੈਂ ਤੈਨੂੰ ਉਦੋਂ ਵੀ ਜਵਾਬ ਦਿੱਤਾ ਸੀਗਾ।
ਕੋਈ ਗੱਲ ਨਹੀਂ, ਰੋਟੀ ਦੀ ਗੱਲ ਵਾ ਨਾ, ਮੈਂ ਬਣਾ ਦਿੰਨੀ ਰੋਟੀ।
ਅਸੀਂ ਤੇਰਾ ਮਹਾਂ ਭਾਰਾ ਲਾਇਆ ਸਿਰ ਤੋਂ, ਤੈਨੂੰ ਬਗਾ- ਘਰ ਘੱਲਿਆ ਵਾ। ਹੁਣ ਜੇ ਉਹਨਾਂ ਦੀ ਸੇਵਾ ਕਰੇਂਗੀ ਤੇ ਤੈਨੂੰ ਸਭ ਕੁਝ ਮਿਲਣਾ, ਇੱਥੋਂ ਕਿ ਤੈਨੂੰ ਮਿਲਣਾ ਹੁਣ? ਇੱਥੇ ਹੈ ਨਹੀਂ ਤੇਰੇ ਜੋਗੀ ਜਗ੍ਹਾ ਹੁਣ ਰਹਿ ਗਈ।
ਤੇ ਮੰਮੀ
ਮੇਰੇ ਦਿਲ 'ਚ ਨਾ ਕੋਈ ਜਗ੍ਹਾ ਨਹੀਂ ਹੈਗੀ ਜਿਹੋ ਜਿਹੇ ਤੂੰ ਕੰਮ ਕਰਕੇ ਆਈ ਆ ਉੱਥੇ।
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਤੁਸੀਂ ਜੰਮਿਆ ਮੈਨੂੰ ਪਾਲਿਆ, ਹੁਣ ਤੁਸੀਂ ਆਹ ਕਰਨ ਲੱਗ ਪਏ ਮੇਰੇ ਨਾਲ।
ਮੈਂ ਜੰਮ ਪ- ਤੈਨੂੰ ਇਸ ਕਰਕੇ ਨਹੀਂ ਜੰਮਿਆ ਵੀ ਤੂੰ ਹੁਣ ਬਗਾਨਿਆਂ ਨੂੰ ਧੱਕੇ ਦੇ ਕੇ ਆਵੇਂ ਤੂੰ।
ਮੰਮੀ, ਮੈਂ ਕਾਹਦੇ ਧੱਕੇ ਦਿੱਤੇ ਆ? ਮੈਂ ਤੇ ਪਿਆਰ ਨਾਲ ਰੱਖਿਆ ਸੀ ਉਹਨਾਂ ਨੂੰ।
ਨਹੀਂ, ਸਭ ਕੁ ਤੂੰ ਨਾਂ ਲਵਾ ਲਿਆ ਆਪਣੇ ਤੇ ਉਹ ਵਿਚਾਰੇ ਧੱਕੇ ਹੀ ਲੈਣ ਡੇ ਨੇ, ਉਹਨਾਂ ਕੀ ਲੈਣਾ ਵਾ ਹੁਣ?
ਜੇ ਮੰਮੀ ਨਾ ਲਵਾ ਲਿਆ ਸੀ ਤੇ ਫਿਰ ਕੀ, ਮੈਂ ਵੀ ਘਰੇ ਸੀ ਨਾ, ਕਿ ਜਾਂ ਮੈਂ ਕਿਤੇ ਨਿਕਲ ਗਈ ਸੀ?
ਤੂੰ ਭਾਵੇਂ ਸੌ ਵਾਰੀ ਘਰ ਸੀਗਾ, ਦਲਜੀਤ ਦੇ ਨਾਂ ਲਵਾਉਂਦੀ, ਸੱਸ ਸਹੁਰੇ ਦੇ ਨਾਂ ਲਵਾਉਂਦੀ, ਜਿੱਥੇ ਸਾਂ ਕੰਮ ਸੱਜਦਾ ਸੀਗਾ। ਵੀ ਸਾਰੇ ਤੇਰੇ ਉਹ ਸ਼ੌਂਕ ਪੂਰੇ ਕਰਦੇ ਰਹੇ ਨੇ, ਮੋਟਰਸਾਈਕਲ ਤੈਨੂੰ ਲੈ ਕੇ ਦਿੱਤਾ ਉਹਨਾਂ ਨੇ, ਹੈਂ, ਤੇ ਤੂੰ ਹੁਣ ਉੱਥੇ ਜਿੰਦੇ ਮਾਰ ਕੇ ਆ ਗਈ ਆ।
ਤੇ ਮੰਮੀ, ਫਿਰ ਕੀ ਜੇ ਮੋਟਰਸਾਈਕਲ ਲੈਤਾ ਤੇ ਕੋਈ ਅਹਿਸਾਨ ਕੀਤਾ ਸੀ? ਉਹ ਵੀ ਮੈਂ ਧੱਕੇ ਨਾਲ ਲਿਆ ਏ। ਇਨਵੇਟਰ ਉਹਨਾਂ ਦੇ ਘਰ ਹੈ ਨਹੀਂ, ਉਹ ਵੀ ਧੱਕੇ ਨਾਲ ਲਵਾਇਆ।
ਚੱਲ ਲਵਾ ਤੇ ਲਿਆ ਨਾ ਸਭ ਕੁਛ ਤੂੰ।
ਤੁਸੀਂ ਮੰਮੀ ਸਿੱਧਾ ਕਹੋ ਹਾਂ ਕਿ ਚੱਲ ਜਾ ਇੱਥੋਂ।
ਤੇ ਮੈਂ ਤੇ ਆਨੀ ਆ ਵੀ ਮੇਰੇ ਕੋਲ ਹੈ ਨੀ ਜਗ੍ਹਾ ਤੇਰੇ ਜੋਗੀ ਇੱਥੇ। ਜੇ ਤੇ ਉਦਾਂ ਤਾਂ ਆਵੇਂਗੀ ਤੇ ਸਾ- ਤੈਨੂੰ ਸੱਤ ਵਾਰੀ ਮੈਂ ਰੱਖੂੰਗੀ, ਤੇ ਜੇ ਹੈ ਤਾਂ ਆਵੇਂਗੀ ਤੇ ਮੈਂ ਤੈਨੂੰ ਇੱਕ ਘੜੀ ਵੀ ਨਹੀਂ ਰੱਖਣਾ।
ਮਾਵਾਂ ਇਦਾਂ ਦੀਆਂ ਹੁੰਦੀਆਂ ਵਾ?
ਤੇ ਜੇ ਧੀ ਨਾ ਸਿੱਧਾ ਕੰਮ ਕਰੂਗੀ ਤੇ ਮਾਂ ਕੀ ਕਰੂ ਇੱਥੇ?
ਮੰਮੀ, ਤੁਸੀਂ ਉਹਨਾਂ ਦਾ ਪੱਖ ਪੂਰੀ ਜਾਂਦੇ ਆ, ਮੇਰੀ ਤੇ ਤੁਸੀਂ ਇੱਕ ਨਹੀਂ ਸੁਣਦੇ।
ਤੇ ਸੁਣਾ ਤੇਰੀ ਮੈਂ ਕੀ, ਤੂੰ ਹੈ ਹੀ ਗਲਤ ਮੈਂ ਸਾਰੀ ਗੱਲ ਦੇ ਵਿੱਚ।
ਚਲੋ ਠੀਕ ਆ, ਕੋਈ ਗੱਲ ਨਹੀਂ ਜੇ ਮੈਂ ਗਲਤ ਵਾਂ ਤੇ।
ਨਾ ਉੱਠ ਕੇ ਨਾ ਤੇ ਆਪਣਾ ਕੰਮ ਕਰ, ਵਿਚੋਲਣ ਨੂੰ ਵੀ ਕੀਤਾ ਵਾ ਫੋਨ, ਆਉਣ ਲੱਗੀ ਆ ਉਹ ਵੀ। ਤੇ ਮੈਂ ਬਾਹਰ ਲੱਗੀ ਪਿਆ ਨਾ, ਚਾਹ ਘੁੱਟ ਬਣਾ ਕੇ ਤੇ ਲਿਆ ਉੱਥੇ।
ਵਿਚੋਲਣ ਆਉਣ ਲੱਗੀ, ਵਿਚੋਲਣ ਕੀ ਕਰ ਲੂਗੀ ਮੈਨੂੰ? ਜਿੱਦਾਂ ਮੰਮੀ ਮੇਰੇ ਨਾਲ ਕਰਨ ਡੇ ਆ, ਮੈਨੂੰ ਤਾਂ ਲੱਗਦਾ ਵਾ ਮੈਂ ਹੀ ਗਲਤ ਵਾਂ। ਜੇ ਕੱਲ ਨੂੰ ਮੇਰੇ ਧੀ ਪੁੱਤ ਹੋਇਆ, ਉਹਨਾਂ ਨੇ ਮੇਰੇ ਨਾਲ ਇਦਾਂ ਕੀਤਾ ਤੇ ਫਿਰ ਮੈਂ ਕੀ ਕਰੂੰਗੀ?
ਜੇ ਇਹਨੂੰ ਨੀ ਇੰਨੇ ਕੁ ਤਸੀਹੇ ਨਾ ਨਾ ਦਿੰਦੀ ਤੇ ਇਹਨੇ ਜਾਣਾ ਹੀ ਨਹੀਂ ਇੱਥੋਂ। ਧੀਆਂ ਫਿਰ ਵੀ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਵਾਂ, ਪੇਕਿਆਂ ਦੇ ਘਰ ਨਹੀਂ ਚੰਗੀਆਂ ਲੱਗਦੀਆਂ ਪੈਂਦੀਆਂ ਇਹ।
ਸੰਦੀਪ, ਸਿਆਣੀ ਬਣ, ਉੱਥੇ ਹੀ ਤੈਨੂੰ ਜਾਣਾ ਪੈਣਾ ਵਾ। ਏਦਾਂ ਨਾ ਕਰ, ਇਹੋ ਜਿਹੇ ਕੰਮ ਕਰਦੇ ਚੰਗੇ ਨਹੀਂ ਲੱਗੀਦਾ। ਆਪਣੀ ਮਾਂ ਵੱਲ ਵੇਖ, ਤੇਰਾ ਮਹਾ ਵਿਆਹ ਕੀਤਾ ਸੀ ਉਹਨੇ, ਦੋਹਰੇ ਦੋਹਰੇ ਇਹ ਕੰਮ ਕਰਨੇ ਸੌਖੇ ਨਹੀਂ ਹੈਗੇ।
ਦੀਦੀ, ਸਾਰੇ ਨਾ ਮੇਰਾ ਹੀ ਕਸੂਰ ਕੱਢਣ ਡੇ ਆ।
ਤੇ ਜਦੋਂ ਕਸੂਰ ਹੀ ਤੇਰਾ ਵਾ ਤੇ ਫਿਰ ਕੱਢਣਾ ਹੀ ਤੇਰਾ ਵਾ।
ਵੇਖੋ ਮਾਸੀ ਜੀ, ਇਹ ਕਹਿੰਦੀ ਮੇਰਾ ਕਸੂਰ ਨਹੀਂ ਹੈਗਾ, ਕਸੂਰ ਤੇ ਸਾਰਾ ਇਹਦਾ ਵਾ। ਇਹਨੇ ਉਹਨਾਂ ਨੂੰ ਬੁੱਢੇ ਬਾਰੇ ਕਿਉਂ ਘਰੋਂ ਕੱਢਿਆ? ਇਹਨੂੰ ਕੀ ਜ਼ਰੂਰਤ ਸੀ ਘਰੋਂ ਕੱਢਣ ਦੀ?
ਨਹੀਂ, ਜਿੰਦੇ ਮਾਰ ਕੇ ਘਰ ਆਈ ਏ, ਇਹਨੂੰ ਅਕਲ ਨਹੀਂ ਆਈ ਮਾਸਾ ਵੀ?
ਜਿੱਦਾਂ ਦਾ ਉਹ ਭੋਲਾ ਭਾਲਾ ਹੈਗਾ ਸੀ ਨਾ, ਉਹਨੂੰ ਵਿਚਾਰੇ ਨੂੰ ਜਿੱਦਾਂ ਮਰਜ਼ੀ ਰੱਖਦੀ ਏ, ਜਿੱਦਾਂ ਮਰਜ਼ੀ ਉਹ ਕੋ ਕੰਮ ਕਰਾਉਂਦੀ ਰਹਿੰਦੀ, ਪਰ ਇਹਨੂੰ ਤੇ ਅਕਲ ਹੀ ਨਹੀਂ ਆਈ ਮਾਸਾ ਜਿੰਨੀ।
ਆਹ
ਤੇ
ਅਕਲ ਤੇ ਖਰੇ ਦੀ ਗਿੱਟਿਆਂ 'ਚ ਹੋ ਗਈ ਏ ਕਿ ਜਿਹੜੀ ਹੈਗੀ ਮਾਸਾ ਇਹਦੀ।
ਸੰਦੀਪ, ਤੈਨੂੰ ਮਾਸਾ ਨਾ ਆਈ ਜਦੋਂ ਤੂੰ ਉਹਨਾਂ ਨੂੰ ਘਰੋਂ ਕੱਢਿਆ? ਤੂੰ ਆਪਣੀ ਮਾਂ ਵਾਲੀ ਪਿੱਛੇ ਝਾਤੀ ਮਾਰ ਲੈਂਦੀ ਵੀ ਜੇ ਇਹਨੂੰ ਕੋਈ ਘਰੋਂ ਕੱਢੇ ਤੇ ਫੇਰ ਤੇਰੇ ਦਿਲ ਤੇ ਕੀ ਬੀਤੂਗੀ ਭਲਾ।
ਪਹਿਲਾਂ ਤਾਂ ਦੀਦੀ ਤੁਸੀਂ ਧੋਖਾ ਕੀਤਾ, ਸਿੱਧੇ ਜਿਹੇ ਨਾਲ ਵਿਆਹ ਕਰਤਾ ਮੇਰਾ।
ਕੀ ਨਹੀਂ ਹੈਗਾ ਉੱਥੇ ਸੰਦੀਪ? ਸਭ ਕੁਝ ਹੈਗਾ ਵਾ ਨਾ। ਸਿੱਧੇ ਨੂੰ ਉਹਨੂੰ ਕੀ ਹੋਇਆ ਵਾ?
ਨਾ ਉਹਨੂੰ ਪਾਉਣ ਦਾ ਪਤਾ ਸੀ, ਨਾ ਉਹਨੂੰ ਖਾਣ ਦਾ ਪਤਾ ਸੀ।
ਹੌਲੀ ਹੌਲੀ ਸਮਝਾਉਂਦੀ ਨਾ, ਸਭ ਕੁਝ ਸਮਝ ਜਾਣਾ ਸੀ ਉਹਨੇ।
ਨਹੀਂ, ਬੁਰਕੀਆਂ ਤੂੰ ਉਹਦੇ ਮੂੰਹ 'ਚ ਪਾਉਂਦੀ ਰਹੀ ਆ।
ਤੇ ਦੀਦੀ ਮੈਂ ਪਹਿਲੀ ਨਾਲ ਵਾਲੀ ਨਾ, ਹੋਰ ਮੈਂ ਕੀ ਕੀਤਾ?
ਜੇ ਤੂੰ ਪੈਲੀ ਨਾਲ ਵਾਲੀ ਸੀ, ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ ਵੀ ਚੱਲ ਪੈਲੀ ਦੀ ਕੋਈ ਗੱਲ ਨਹੀਂ, ਤੇ ਜਿਹੜਾ ਤੂੰ ਉਹਨਾਂ ਨੂੰ ਮਾੜਾ ਚੰਗਾ ਬੋਲਦੀ ਸੱਸ ਸਹੁਰੇ ਨੂੰ, ਚਾਹੇ ਉਹਨਾਂ ਨੂੰ ਘਰੋਂ ਕੱਢਣ ਦੀਆਂ ਤੂੰ ਧਮਕੀਆਂ ਦਿੰਦੀ ਸੀ, ਮੈਂ ਤੈਨੂੰ ਉਦੋਂ ਵੀ ਸਮਝਾ ਕੇ ਆਈ ਸੀ, ਪਰ ਉਹ ਕੰਮ ਤੂੰ ਕਰਕੇ ਹੀ ਛੱਡਿਆ, ਉਹਨਾਂ ਨੂੰ ਨਾ ਘਰੋਂ ਕੱਢ ਕੇ ਹੀ ਛੱਡਿਆ। ਹੁਣ ਵੇਖ ਲਓ, ਬੋਲਣ ਨਹੀਂ ਡਈ ਕੋ।
ਹੁਣ ਕਾਹਨੂੰ ਬੋਲਣਾ ਵਾ ਉਹਨੇ?
ਉੱਥੇ ਇੰਨੀ ਜ਼ਬਾਨ ਚਲਾਉਂਦੀ ਰਹੀ ਹੈ ਜਿਹੜਾ ਕੋਈ ਹਿਸਾਬ ਨਹੀਂ ਆ। ਮੈਨੂੰ ਆਂਢ ਗੁਆਂਢ ਵੀ ਦੱਸਦਾ ਰਿਹਾ ਵਾ।
ਜੇ ਕਰਤ ਕਰਤੂਤ ਚੰਗੀ ਹੁੰਦੀ ਤੇ ਮੈਂ ਹੁਣ ਬੋਇਆ ਕੂਏ ਨਾ ਗਾੜੀਆਂ।
ਵੇ ਸੰਦੀਪ, ਜਿਹੜੀਆਂ ਧੀਆਂ ਹੁੰਦੀਆਂ ਵਾ ਨਾ, ਉਹ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ ਵਾ। ਵਿਆਹ ਤੋਂ ਪਹਿਲਾਂ ਹੀ ਇਹ ਘਰ ਹੁੰਦੇ ਆ ਧੀਆਂ ਦੇ, ਵਿਆਹ ਤੋਂ ਬਾਅਦ ਚ ਨਹੀਂ ਹੁੰਦੇ ਹੈਗੇ। ਤੂੰ ਸਿਆਣੀ ਬਣ।
ਸੰਦੀਪ, ਇਹ ਤੂੰ ਭੁੱਲ ਜਾ ਸਭ ਕੁਛ ਵੀ ਮੈਨੂੰ ਸਭ ਕੁਛ ਮਿਲੇਗਾ, ਤੈਨੂੰ ਮਿਲਣਾ ਕੱਖ ਨਹੀਂ ਇਹ ਘਰ ਦੇ ਵਿੱਚੋਂ।
ਤੇ ਮੰਮੀ ਮੈਂ ਕਿਹੜਾ ਅੱਗੇ ਮੰਗਣ ਡਈ ਆ?
ਭਾਵੇਂ ਤੂੰ ਨਹੀਂ ਮੰਗਣ ਡਈ, ਪਰ ਹੈ ਤੇ ਤੇਰੇ ਜੋਗਾ ਹੀ ਨਾ।
ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਨਾ ਰੱਖਣਾ ਤੇ ਮੈਂ ਚੱਲ ਜੂੰਗੀ।
ਚੱਲ ਜਾ ਬੇ, ਚੱਲ ਚੱਲ, ਅਸੀਂ ਆਪ ਛੱਡ ਕੇ ਆਉਂਦੇ ਆ ਤੈਨੂੰ।
ਚੱਲ ਜੂ ਵਾਲੀ ਕਿਹੜੀ ਗੱਲ ਵਾ, ਜਾਣਾ ਹੀ ਪੈਣਾ ਵਾ ਸੰਦੀਪ, ਉੱਥੇ ਹੀ ਰਹਿਣਾ ਵਾ ਤੂੰ।
ਆਹ। ਆਪਣਾ ਘਰ ਹੀ ਕੰਮ ਆਉਂਦਾ ਹੁੰਦਾ ਵਾ, ਇਹ ਬ- ਬਗਾਨੇ ਘਰ ਨਹੀਂ ਕੰਮ ਆਉਂਦੇ ਹੁੰਦੇ। ਮਾਂ ਨੇ ਕਿੰਨਾ ਕੁ ਚਿਰ ਤੈਨੂੰ ਖਵਾਲਣੀਆਂ ਨੇ?
ਮਾਸੀ ਜੀ, ਕੱਲੀ ਕੱਲੀ ਉਹਨਾਂ ਦੀ ਧੀ ਆ, ਜੇ ਉਹ ਆਉਂਦੀ ਆ ਉਹਨੂੰ ਨਹੀਂ ਇਹ ਟਿਕਣ ਦਿੰਦੀ ਹੈਗੀ, ਉਹਨੂੰ ਬਸ ਘਰੋਂ ਕੱਢਣ ਦੀ ਕਰਦੀ ਆ ਇਹ। ਜੇ ਆਂਢ ਗੁਆਂਢ ਵਾ ਉਹਨਾਂ ਨੂੰ ਨਹੀਂ ਚੰਗਾ ਸਮਝਦੀ ਹੈਗੀ, ਮਾਂ ਪਿਓ ਵਾ ਉਹਨੂੰ ਘਰੋਂ ਕੱਢ ਦਿੱਤਾ ਵਾ। ਤੇ ਉੱਥੇ ਪਤਾ ਲੋਕੀ ਕਿੰਨੀਆਂ ਗੱਲਾਂ ਕਰਦੇ ਆ। ਇਹਨੇ ਆਪਣੀ ਤੇ ਬੇਇੱਜ਼ਤੀ ਕਰਾਈ ਕਰਾਈ ਆ, ਇਹਨੇ ਨਾਲ ਮੇਰੀ ਵੀ ਕਰਾਤੀ ਆ। ਲੋਕੀ ਮੈਨੂੰ ਵੀ ਗੱਲਾਂ ਕਰਦੇ ਆ ਵੀ ਚੰਗਾ ਤੂੰ ਰਿਸ਼ਤਾ ਕਰਾਇਆ ਵਾ।
ਤੇ ਚੰਗੀ ਇਹੋ ਵੀ ਚੰਗੀ ਇਹੋ ਰਹਿ ਗਈ ਸਾਰਿਆਂ ਦੇ ਵਿੱਚ।
ਇਹਨੇ ਤੇ ਉੱਥੇ ਨਾ ਮੂੰਹ ਦਿਖਾਉਣ ਜੋਗੀ ਨਹੀਂ ਛੱਡਿਆ ਮੈਨੂੰ ਕਿਤੇ ਵੀ।
ਤੈਨੂੰ ਲਾਸਟ ਵਾਰੀ ਮੈਂ ਕਹਿਣ ਲੱਗੀ ਆ ਵੀ ਜਾਣਾ ਤੈਨੂੰ ਉੱਥੇ ਹੀ ਪੈਣਾ ਵਾ।
ਮੰਮੀ ਜੇ ਤੁਸੀਂ ਏਦਾਂ ਦੀਆਂ ਗੱਲਾਂ ਕਰਦੇ ਨਾ ਤੇ ਜਾਓ, ਮੈਂ ਨਹੀਂ ਜਾਣਾ।
ਜਾਣਾ।
ਸੰਦੀਪ, ਜਾਣਾ ਤੇ ਤੈਨੂੰ ਉੱਥੇ ਹੀ ਪੈਣਾ ਵਾ, ਭਾਵੇਂ ਤੂੰ ਜੋ ਮਰਜ਼ੀ ਕਹੀ ਜਾ। ਵੇਖ ਲੈਨੇ ਆ ਭਲਾ ਵੀ ਕਿੱਦਾਂ ਨਹੀਂ ਤੂੰ ਜਾਂਦੀ।
ਵੇਖ ਲਓ, ਇਹ ਤੁਹਾਡੇ ਸਾਹਮਣੇ ਨਹੀਂ ਹਟਣ ਡਈ ਤੇ ਉੱਥੇ ਕੀ ਕਰਦੀ ਹੋਊਗੀ ਇਹ ਭਲਾ?
ਉੱਥੇ ਉੱਥੇ ਘੱਟ ਕਰਦੀ ਹੋਊ ਉਹਨਾਂ ਦੇ ਨਾਲ।
ਮਾਸੀ ਜੀ, ਮੇਰੀ ਸੁਣੋ ਗੱਲ, ਤੁਸੀਂ ਨਾ ਇਦਾਂ ਕਰੋ, ਜੇ ਤੇ ਪਿਆਰ ਨਾਲ ਸਮਝ ਜਾਂਦੀ ਹੈ ਠੀਕ ਆ, ਨਹੀਂ ਤੇ ਤੁਸੀਂ ਵੀ ਇਹਨੂੰ ਇੱਥੋਂ ਕੱਢੋ।
ਹੂੰ।
ਆਪੇ ਜਿੱਥੇ ਮਰਜ਼ੀ ਜਾਵੇ, ਫੇਰ ਸ਼ਾਇਦ ਇਹਨੂੰ ਸਮਝ ਆ ਹੀ ਜਾਵੇ, ਜਦੋਂ ਇੱਥੋਂ ਵੀ ਤੁਸੀਂ ਇਹਨੂੰ ਨਾ ਰੱਖਿਆ ਤੇ।
ਇਹਨੇ ਨਹੀਂ ਇਹ ਸਮਝਣਾ।
ਤੇ ਜੇ ਇੱਥੇ ਤੁਸੀਂ ਗੱਲ ਨਾਲ ਲਾ ਕੇ ਬੈਠੇ ਰਹੇ ਤੇ ਫੇਰ ਤੇ ਨਹੀਂ ਇਹਨੇ ਕਿਸੇ ਪਾਸੇ ਲੱਗਣਾ।
ਕਰਨਾ ਕਰਨਾ ਪੈਣਾ ਇਹ ਕੰਮ ਇਹਦੇ ਨਾਲ।
ਚਲੋ ਠੀਕ ਆ।
ਚੱਲ ਤੁਸੀਂ ਬੈਠੋ, ਮੈਂ ਚਾਹ ਲਿਆਵਾਂ ਬਣਾ ਕੇ।
ਨਹੀਂ, ਚਾਹ ਨਹੀਂ ਗੀ ਮੈਂ ਪੀਣੀ ਹੁਣ। ਉਹਨੇ ਵੇਖ ਲਓ, ਉਹਨੇ ਤੇ ਚਾਹ ਵੀ ਨਹੀਂ ਬਣਾ ਕੇ ਲਿਆਂਦੀ।
ਨਾ ਕਿਤੇ ਪਾਣੀ ਦਾ ਘੁੱਟ ਨੀ ਬਚਦੀ।
ਜਿਹੜੀ ਮੇਰੇ ਵਾਸਤੇ ਨਹੀਂ ਲਿਆਈ ਤੇ ਉੱਥੇ ਕਿੰਨਾ ਕੁ ਪੁੱਛਦੀ ਹੋਊਗੀ।
ਨਾ। ਚੱਲ ਬਹਿ ਜਾ, ਮੈਂ ਲਿਆਉਣੀ ਬਣਾ ਕੇ।
ਨਹੀਂ ਨਹੀਂ, ਤੁਸੀਂ ਨਾ ਸਮਝਾਓ ਉਹਨੂੰ ਤੇ ਮੈਂ ਹੁਣ ਜਾਨੀ ਆ। ਚਲੋ ਠੀਕ ਆ, ਚੰਗਾ।